ਜਦੋਂ ਤੋਂ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੁਖਬੀਰ ਧੜੇ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਵਿਰਸਾ ਸਿੰਘ ਵਲਟੋਹਾ ਪਹਿਲਾਂ ਵੀ ਬਹੁਤ ਵਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਖੁੱਲ੍ਹ ਕੇ ਬੋਲੇ ਨੇ, ਤਾਂ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਸਮੇਂ-ਸਮੇਂ ਤੇ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਗਿਆ। ਅੱਜ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਜਾਂਦੇ ਹੋਏ ਵਿਰਸਾ ਸਿੰਘ ਵਲਟੋਹਾ ਆਪਣੀ ਗੱਡੀ ਰੋਕਦੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਨੀਟਾ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਦਿਖਾਈ ਦਿੰਦੇ ਨੇ। ਜਿੱਥੇ ਇੱਕ ਪਾਸੇ ਸਾਰੀਆਂ ਧਿਰਾਂ ਜਿਮਨੀ ਚੋਣ ਦੇ ਵਿੱਚ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ, ਉੱਥੇ ਹੀ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਵੀ ਲਗਾਤਾਰ ਐਕਸ਼ਨ ਮੋਡ 'ਚ ਪੰਥਕ ਸਿਆਸਤ ਦੇ ਵਿੱਚ ਦਿਖਾਈ ਦੇ ਰਿਹਾ ਹੈ। ਪੰਥਕ ਸਿਆਸਤ ਨੂੰ ਮਜ਼ਬੂਤ ਕਰਨ ਦੇ ਲਈ, ਪੰਥ ਦੀ ਮਜ਼ਬੂਤੀ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਦਾ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੱਦਾ ਦਿੱਤਾ ਗਿਆ, ਪਰ ਦੂਜੇ ਪਾਸੇ ਲਗਾਤਾਰ ਉਹਨਾਂ ਨੂੰ ਢਾਹਾਂ ਲਗਾਉਣ ਦਾ ਵੀ ਵਿਰੋਧੀ ਕੋਈ ਵੀ ਮੌਕਾ ਨਹੀਂ ਛੱਡਦੇ। ਇੱਕ ਵਾਰ ਪਹਿਲਾਂ ਵੀ ਤੁਸੀਂ ਸੁਣੋ ਕਿ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੀ ਕਿਹਾ ਤੇ ਤਾੜੀ ਮਾਰ ਹੱਸੇ ਨੇ, ਤੇ ਨਾਲ ਹੀ ਇਹ ਵੀ ਕਿ ਅਰਦਾਸ ਕੀਤੀ ਹੈ ਕਿ ਅਜੇ ਤਾਂ ਤੂੰ ਕੰਧਾਂ ਦੇ ਵਿੱਚ ਵੱਜੇਗਾ। ਹੋਰ ਕੀ ਕੁਝ ਕਹਿਣਾ ਸੀ ਵਲਟੋਹਾ ਦਾ, ਇੱਕ ਵਾਰ ਸੁਣ ਲਵੋ।
ਇੱਕ ਮਿੰਟ, ਇੱਕ ਮਿੰਟ, ਚਲਾਈ ਚਲਾਈ ਚਲਾਈ, ਫੋਨ ਲਾਈਵ ਕਰੀ, ਲਾਈਵ ਕਰੀ। ਓਏ ਆਹ ਦਫ਼ਤਰ ਨੇ ਕਦੋਂ ਖੋਲਿਆ? ਆ ਨੀਟੇ ਨੇ ਕਦੋਂ ਖੋਲਿਆ? ਨੀਟੇ ਨੇ, ਇਹਨੇ ਵੀ ਖੋਲਿਆ ਦਫ਼ਤਰ। ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖ਼ਤਾਂ ਦਾ ਜਥੇਦਾਰ ਰਿਹਾ ਹੋਵੇ ਤੇ ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂ ਮੈਂ। ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ, ਉਹ ਖੜੋਤਾ ਇੱਕ ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦੇਖਦਾ ਨਹੀਂ ਤੇ ਦਫ਼ਤਰ ਪਿਓਲਾ ਖੋਲ ਕੇ ਬੈਠੇ। ਹੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲ ਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਆਂ ਹੱਥ ਲਾਉਂਦੇ ਰਹੇ ਆ ਤੇ ਅੱਜ ਅੱਜ ਉਹਦਾ ਜੋ ਹਾਲ ਆ, ਕਮਾਲ ਹੈ, ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇਗਾ। ਇੱਕ ਮਿੰਟ, ਇੱਕ ਮਿੰਟ, ਚਲਾਈ ਚਲਾਈ ਚਲਾਈ, ਫੋਨ ਲਾਈਵ ਕਰੀ, ਲਾਈਵ ਕਰੀ। ਓਏ ਆਹ ਦਫ਼ਤਰ ਨੇ ਕਦੋਂ ਖੋਲਿਆ? ਆ ਨੀਟੇ ਨੇ ਕਦੋਂ ਖੋਲਿਆ? ਨੀਟੇ ਨੇ, ਇਹਨੇ ਵੀ ਖੋਲਿਆ ਦਫ਼ਤਰ।
ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖ਼ਤਾਂ ਦਾ ਜਥੇਦਾਰ ਰਿਹਾ ਹੋਵੇ, ਤੇ ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂ ਮੈਂ। ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ, ਉਹ ਖੜੋਤਾ ਇੱਕ ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦੇਖਦਾ ਨਹੀਂ ਤੇ ਦਫ਼ਤਰ ਪਿਓਲਾ ਖੋਲ ਕੇ ਬੈਠੇ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲ ਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਆਂ ਹੱਥ ਲਾਉਂਦੇ ਰਹੇ ਆ ਤੇ ਅੱਜ ਅੱਜ ਉਹਦਾ ਜੋ ਹਾਲ ਆ, ਕਮਾਲ ਹੈ, ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇ।
ਦੱਸੀਏ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਨੀਟਾ ਕਹਿ ਕੇ ਚਿੜਾਇਆ ਹੋਵੇ। ਇਸ ਤੋਂ ਪਹਿਲਾਂ ਵੀ ਵਲਟੋਹਾ ਕਈ ਵਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਨਾਮ ਦੇ ਨਾਲ ਬੁਲਾ ਚੁੱਕੇ ਨੇ ਤੇ ਸਮੇਂ-ਸਮੇਂ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵਲਟੋਹਾ ਦੇ ਸਵਾਲਾਂ ਦੇ ਵੱਡੇ ਜਵਾਬ ਵੀ ਦਿੱਤੇ ਨੇ। ਕਈ ਵਾਰ ਤਾਂ ਉਹ ਕਹਿ ਦਿੰਦੇ ਨੇ ਕਿ ਮੈਂ ਉਸ ਬੰਦੇ ਬਾਰੇ ਗੱਲ ਹੀ ਨਹੀਂ ਕਰਨਾ ਚਾਹੁੰਦਾ, ਮੈਂ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦਾ। ਉਹਨਾਂ ਦੀ ਆਦਤ ਹੈ, ਉਹ ਇਸੇ ਤਰ੍ਹਾਂ ਬੋਲਦੇ ਨੇ।